ਇਹ ਹਰ ਵਾਰੀ ਕਿਹਾ ਜਾਂਦਾ ਕਪੈਸਿਟੀ ਅੰਡਰ ਰਹਿ ਗਈ, ਅੰਡਰ ਰਹਿ ਗਈ, ਪਰ ਜਦੋਂ ਅਪਰੂਵਲ ਦਿੱਤੀਆਂ ਜਾਂਦੀਆਂ, ਸਭ ਸਿਵਲ ਇੰਜੀਨੀਅਰ ਹੁੰਦੇ ਆ, ਚੀਫ ਇੰਜੀਨੀਅਰ ਹੁੰਦੇ ਆ।
ਤੋ ਇੱਕ ਅਸੀਂ ਐਸਟੀਮੇਟ ਤਿਆਰ ਕੀਤਾ ਹੈ ਜਿਹੜਾ ਸੀਵਰ ਲਾਈਨ ਦਾ ਐਡੀਸ਼ਨਲ ਦਾ, ਜਿਹੜੀ from Skyline to Singhpura S T P ਤੱਕ ਜਾਏਗੀ।
ਇਹ ਮਿਊਜ਼ੀਕਲ ਚੇਅਰ ਹੈ ਜਨਤਾ ਤੇ ਆਫੀਸਰਸ ਦੇ ਨੈਕਸਸ ਦਾ, ਕਿ ਵੀ ਜਨਤਾ ਮਿਊਜ਼ੀਕਲ ਚੇਅਰ ਹੈ ਲੈ ਕੇ ਘੁੰਮੀ ਜਾਵੇ ਗੋਲ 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 ਉਸ ਚੇਅਰ ਤੇ, ਪਰ ਜਵਾਬ ਇਹੀ ਹੈ।
ਮੈਂ ਮੈਂ ਐਕਸਪਲੇਨ ਕਰਦਾ, ਇਸ ਦੀ ਪਾਪੂਲੇਸ਼ਨ ਛੇ ਟਾਈਮਸ ਹੈ। ਇਹ ਮੈਂ ਮੇਰੀ ਕੰਪਲੀਟ ਪੰਜ ਟਾਈਮ ਛੇ ਟਾਈਮਸ ਹੋ ਗਈ, which is abnormal growth.
ਹਾਂਜੀ, Infra ਉੱਥੇ ਹੀ ਰਹਿ ਗਿਆ।
ਹਾਂ, ਅਬਨੋਰਮਲ ਗਰੋਥ ਹੈ। ਥੋੜਾ ਸਾਡੇ ਸਟਾਫ ਦੀ ਕਮੀ ਰਹੀ ਵੀ ਕੱਲ ਕੋਈ ਪਾਈਪਲਾਈਨ ਟੁੱਟ ਗਈ ਸੀ, ਉਹਨੂੰ ਰਿਪੇਅਰ ਕਰਦੇ ਰਹੇ ਸਵੇਰ ਤੋਂ ਲੈ ਕੇ ਲੇਟ ਨਾਈਟ ਤੱਕ।
ਅਗਰ ਅਸੀਂ ਫਾਟਕ ਦੀ ਗੱਲ ਕਰੀਏ, ਗਾਰਬੇਜ ਦੀ ਵੀ ਗੱਲ ਕਰੀਏ, ਪਿਛਲੇ ਸਫਾਈ ਕਰਮਚਾਰੀ ਧਰਨੇ ਤੇ ਬੈਠ ਗਏ ਸੀ। ਇਹ ਸਾਰਾ ਕੁਝ ਜ਼ੀਰਕਪੁਰ 'ਚ ਕਿਉਂ ਹੁੰਦਾ ਹੈ? ਸਰ, ਤੁਸੀਂ ਕਦੀ ਵੀਆਈਪੀ ਰੋਡ ਤੇ ਚੱਕਰ ਮਾਰਿਆ?
ਹਾਂ, ਬਹੁਤ ਵਾਰ ਸਰ, ਵੀਆਈਪੀ ਰੋਡ ਤੇ ਦਸ, ਪੰਦਰਾਂ, ਵੀਹ,
ਜ਼ੀਰਕਪੁਰ ਦੇ ਢਕੌਲੀ ਵੱਲ ਚੱਕਰ ਮਾਰਿਆ ਜੀ ਕਦੀ? ਗਾਜ਼ੀਪੁਰ ਕੀ ਕੀ ਕਮੀਆਂ ਲੱਗੀਆਂ
ਸਾਰਾ ਸਾਰਾ ਗਾਜ਼ੀਪੁਰ ਰੋਡ ਤੇ ਵੀ ਮਾਰਿਆ ਫਿਰ।
घटिया सड़क तो आपने ही बनवानी है।
Paying today itself to the railways.
Sir? ਇਹ ਤੁਸੀਂ ਪੇ ਕਰਤੇ ਹੈ ਕਿ ਕਰਨਾ ਹੈ?
Amritsar ਦੇਖੋ, ਮੇਰੇ ਕੋਲ ਚੈੱਕ ਹੈ ਤਾਂ we will be paying it today.
ਨਹੀਂ ਸਰ, ਇਹ ਤੁਹਾਡਾ ਬਿਆਨ ਹੈ ਕਿ you are paying it. M L A ਸਾਹਿਬ ਨੇ ਕਿਹਾ we have already paid it.
Yes, today. ਉਹ ਆਲਰੇਡੀ ਪੇਡ, ਮੈਂ ਮੈਂ ਆਲਰੇਡੀ ਪੇਡ ਦਾ ਮਤਲਬ ਉਹਨਾਂ ਵੱਲੋਂ ਆਲਰੇਡੀ paid ਇੱਕ ਸੈਂਕਸ਼ਨ ਹੈ, ਵਰਡ ਗੇਮ ਨਹੀਂ ਹੈ।
Sir, word game ਹੈ ਜਨਤਾ ਨਾਲ। ਇਹ ਹਰ ਵਾਰੀ ਕਿਹਾ ਜਾਂਦਾ ਕਪੈਸਿਟੀ ਅੰਡਰ ਰਹਿ ਗਈ, ਅੰਡਰ ਰਹਿ ਗਈ, ਪਰ ਜਦੋਂ ਅਪਰੂਵਲ ਦਿੱਤੀਆਂ ਜਾਂਦੀਆਂ, ਸਭ ਸਿਵਲ ਇੰਜੀਨੀਅਰ ਹੁੰਦੇ ਆ, ਚੀਫ ਇੰਜੀਨੀਅਰ ਹੁੰਦੇ ਆ, ਉਦੋਂ ਸਿਰਫ ਉਹ ਇੱਕ ਸਾਲ ਦੀ ਦੇਖ ਕੇ ਪਾਪੂਲੇਸ਼ਨ ਦਿੰਦੇ ਨੇ।
ਇੱਕ ਸਾਲ ਤਾਂ ਨਹੀਂ, it's been ਇੱਕ ਸਾਲ ਇੱਕ ਇੱਕ ਸਾਲ ਤਾਂ ਨਹੀਂ, ਚਲੋ ਪੰਦਰਾਂ ਸਾਲ ਹੋ ਗਏ ਤੋਂ
Construction is not being stopped. Construction is continued.
ਪਰ ਸਰ, ਹੁਣ ਜਿਹੜੇ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਕਿਉਂ ਜੂਝਣਾ ਪੈ ਰਿਹਾ?
ਬਿਲਕੁਲ ਦਿੱਕਤ ਹੈਗੀ ਹੈ। ਉਸੇ ਗੱਲ ਨੂੰ ਦੇਖਦੇ ਹੋਏ ਥੋੜਾ ਜਿਹਾ ਲੇਟ ਹੈਗੇ ਆ ਅਸੀਂ। ਉਸ ਨੂੰ ਅਸੀਂ ਰਿਵਿਊ ਕਰਕੇ ਇੱਕ ਐਸਟੀਮੇਟ ਹੁਣ ਪੈਰਲਲ ਲਾਈਨ ਦਾ, because ਜਿਹੜੀ ਆਲਰੇਡੀ ਲਾਈਨ ਚੱਲ ਰਹੀ ਹੈ ਉਹਨੂੰ ਕਿਸੇ ਇੱਕ ਦਿਨ ਲਈ ਵੀ ਡਿਸਟਰਬ ਨਹੀਂ ਕਰ ਸਕਦੇ, because ਉਹ ਪੋਪੂਲੇਸ਼ਨ ਇੰਨੀ ਜ਼ਿਆਦਾ, ਆਲਰੇਡੀ ਉਹ ਫੁੱਲ ਚੱਲ ਰਹੀ ਹੈ। ਤੋ ਇੱਕ ਅਸੀਂ ਐਸਟੀਮੇਟ ਤਿਆਰ ਕੀਤਾ ਹੈ ਜਿਹੜਾ ਸੀਵਰ ਲਾਈਨ ਦਾ ਐਡੀਸ਼ਨਲ ਦਾ, ਜਿਹੜੀ from Skyline to Singhpura S T P ਤੱਕ ਜਾਏਗੀ, ਤਾਂ ਕਿ ਜਿਹੜੀ ਇਹ ਰੋਜ਼-ਰੋਜ਼ ਦੀ ਸਮੱਸਿਆ ਹੈਗੀ ਹੈ ਉਹ ਤੋਂ ਨਿਜਾਤ ਪਾਇਆ ਜਾ ਸਕੇ।
ਸਰ ਇਹ ਸਰ ਇਹਦਾ ਮਤਲਬ ਇਹ ਹੈ ਕਿ ਇਹ ਆਫੀਸਰਸ ਜੋ ਪਹਿਲੇ ਜਿੰਨੇ ਵੀ ਸਿਵਲ ਇੰਜੀਨੀਅਰ ਹੈ, ਜਿਨ੍ਹਾਂ ਨੇ ਵੀ ਉਹ ਡਿਜ਼ਾਈਨ ਕੀਤਾ ਸਟਰਕਚਰ ਸਾਰਾ, ਇਹ ਮਿਊਜ਼ੀਕਲ ਚੇਅਰ ਹੈ ਜਨਤਾ ਤੇ ਆਫੀਸਰਸ ਦੇ ਨੈਕਸਸ ਦਾ, ਕਿ ਵੀ ਜਨਤਾ ਮਿਊਜ਼ੀਕਲ ਚੇਅਰ ਹੈ ਲੈ ਕੇ ਘੁੰਮੀ ਜਾਵੇ ਗੋਲ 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 ਉਸ ਚੇਅਰ ਤੇ, ਪਰ ਜਵਾਬ ਇਹੀ ਹੈ।
ਇਹਨੂੰ ਮੈਂ ਮੈਂ ਐਕਸਪਲੇਨ ਕਰਦਾ।
ਸਰ, ਤੁਹਾਡਾ ਨਾਮ ਕੀ ਹੈ ਪਹਿਲੇ ਦੱਸੋ।
ਅਸ਼ੋਕ ਪਥਰੀਆ, ਈਓਐਮਸੀ ਜ਼ੀਰਕਪੁਰ। ਦੋ ਹਜ਼ਾਰ ਗਿਆਰਾਂ ਦੇ ਸੈਂਸਸ 'ਚ ਜ਼ੀਰਕਪੁਰ ਦੀ ਪਾਪੂਲੇਸ਼ਨ ਪਚਾਨਵੇਂ ਹਜ਼ਾਰ ਸੀ।
ਸਰ, ਡਿਜ਼ਾਈਨ ਕਰਨ ਵਾਲੇ ਤਾਂ ਇੰਜੀਨੀਅਰ ਹੋਣਗੇ ਕੋਈ।
ਮੈਂ ਮੈਂ ਐਕਸਪਲੇਨ ਕਰਦਾ। ਐਜ਼ ਪਰ ਸੈਂਸਸ ਜਾਂ ਜੋ ਪਿਛਲੇ ਸੌ ਸਾਲ ਦਾ ਟ੍ਰੈਂਡ ਦੇਖੀਏ ਤੇ ਕਿਸੇ ਵੀ ਟਾਊਨ ਦੀ ਪਾਪੂਲੇਸ਼ਨ ਦਸ ਸਾਲ ਪੱਚੀ ਤੀਹ ਪਰਸੈਂਟ ਤੋਂ ਜ਼ਿਆਦਾ ਇਨਕਰੀਜ਼ ਨਹੀਂ ਹੁੰਦੀ। ਇਸ ਦੀ ਪਾਪੂਲੇਸ਼ਨ ਛੇ ਟਾਈਮਸ ਹੈ। ਇਹ ਮੈਂ ਮੇਰੀ ਕੰਪਲੀਟ ਪੰਜ ਟਾਈਮ ਛੇ ਟਾਈਮਸ ਹੋ ਗਈ, which is abnormal growth.
Infra ਉੱਥੇ ਹੀ ਰਹਿ ਗਿਆ।
ਹਾਂ, ਅਬਨੋਰਮਲ ਗਰੋਥ ਹੈ। ਜੇ ਆਪਾਂ ਲੱਖ ਤੋਂ ਸਵਾ ਹੋ ਜਾਂਦੀ, ਡੇਢ ਹੋ ਜਾਂਦੀ, ਦੋ ਹੋ ਜਾਂਦੀ, ਤਾਂ we could have encountered this issue. So since it's a abnormal growth, ਇੱਕ ਲੱਖ ਤੋਂ ਪੰਜ ਲੱਖ ਹੋ ਗਈ, so that is why this issue has come up. ਤੋ ਉਸ ਰੋਡ ਤੇ ਵੀ ਸੇਮ ਇਨਕਰੀਜ਼ ਹੈ, ਮਤਲਬ ਮਲਟੀ ਸਟੋਰੀਡ ਆ ਗਈਆਂ। ਸੋ ਉਹਨੂੰ ਦੇਖਦੇ ਹੋਏ ਥੋੜਾ ਲੇਟ ਜ਼ਰੂਰ ਹੈ ਅਸੀਂ, ਤਾਂ ਉਸ ਕਰਕੇ ਜਿਹੜਾ ਇਸ਼ੂ ਆਇਆ, ਤਾਂ ਹੁਣ ਅਸੀਂ ਐਸਟੀਮੇਟ ਤਿਆਰ ਕਰਕੇ ਇੱਕ ਪੈਰਲਲ ਲਾਈਨ ਪਾਵਾਂਗੇ ਜਿੰਨਾ ਪਰਮਾਨੈਂਟ ਇਹਦਾ ਹੱਲ ਹੋ ਜਾਏਗਾ।
four to six months ਦੇ ਵਿੱਚ। But in the mean time ਜਿਹੜੀ ਦਿੱਲੀ ਵਾਲੀ ਗੱਲ ਹੈਗੀ ਆ, ਹੁਣ ਅਸੀਂ ਉੱਥੇ ਦੋ ਇੰਜਨ ਵੀ ਲਗਾਤੇ ਆ। ਥੋੜਾ ਸਾਡੇ ਸਟਾਫ ਦੀ ਕਮੀ ਰਹੀ ਵੀ ਕੱਲ ਕੋਈ ਪਾਈਪਲਾਈਨ ਟੁੱਟ ਗਈ ਸੀ, ਉਹਨੂੰ ਰਿਪੇਅਰ ਕਰਦੇ ਰਹੇ ਸਵੇਰ ਤੋਂ ਲੈ ਕੇ ਲੇਟ ਨਾਈਟ ਤੱਕ। ਤੋਂ ਮੈਂ ਲੇਟ ਨਾਈਟ ਰਿਪੇਅਰ ਕਰਵਾ ਕੇ ਓਪਨ ਕਰਵਾਇਆ, ਇੰਜਨ ਚੱਲ ਰਹੇ ਹੈ। ਹੁਣ ਰੋਡ ਸੁੱਕੀ ਹੋਈ ਹੈ, ਬਟ ਸੀਵਰ ਲਾਈਨਾਂ ਫੁੱਲ ਹੈ। ਉਹਦਾ ਅਸੀਂ ਐਸਟੀਪੀ ਚਲਾ ਕੇ ਇੰਤਜ਼ਾਮ ਕਰ ਰਹੇ ਹਾਂ ਵੀ ਉਹਨਾਂ ਨੂੰ ਲੋ ਕੀਤਾ ਜਾਵੇ, ਤਾਂ ਕਿ ਇਹਨੂੰ ਮਤਲਬ ਕਿ ਫॉर ਅਨਦਰ ਥ੍ਰੀ ਫੋਰ ਮੰਥਸ ਵੀ ਇਦਾਂ ਦਾ ਇਸ਼ੂ ਦੁਬਾਰਾ ਇਰਪਟ ਨਾ ਹੋਵੇ।
ਸਰ, ਸਭ ਤੋਂ ਜਿਹਨੂੰ ਕਹਿੰਦੇ ਵੈਲਥੀ ਔਰ ਫਾਈਨੈਂਸ਼ੀਅਲੀ ਸਟਰੋਂਗ ਜਿਹੜੀ ਐਮਸੀ ਹੈਗੀ, ਉਹ ਆਪਣੀ ਜ਼ੀਰਕਪੁਰ ਦੀ ਹੈਗੀ ਹੈ, ਠੀਕ ਹੈ ਨਾ ਜੀ? ਕਿਉਂਕਿ ਤੇ ਕਾਫੀ ਵੱਡੇ ਬਿਲਡਰਸ ਤੇ ਕਾਫੀ ਵੱਡੇ ਪ੍ਰੋਜੈਕਟਸ ਹੈਗੇ ਨੇ। ਸਰ, ਬਿਲਡਰਸ ਦੇ ਪ੍ਰੋਜੈਕਟ ਜਿਹੜੇ ਦਿਨ ਰਾਤ ਚੌਵੀ ਘੰਟੇ ਫਾਈਲਾਂ ਉਹਨਾਂ ਦੀਆਂ ਅਪਰੂਵ ਹੋ ਜਾਂਦੀਆਂ ਨੇ, ਹਰ ਚੀਜ਼ ਅਪਰੂਵ ਹੋ ਜਾਂਦੀ ਹੈ ਬਿਨਾਂ ਸੋਚੇ ਸਮਝੇ ਕਿ ਅੱਗੇ ਇਹਦਾ ਕੀ ਬੈਡ ਇਫੈਕਟ ਆਏਗਾ ਸਿਟੀ ਤੇ, ਕਿਉਂਕਿ ਸਾਡਾ ਇਨਫਰਾ ਅਲਾਉ ਨਹੀਂ ਕਰ ਰਿਹਾ। ਤੁਸੀਂ ਆਪ ਹੀ ਕਿਹਾ ਕਿ ਸਾਡਾ ਇਨਫਰਾ ਉਸ ਦਾ ਹਿਸਾਬ ਦਾ ਡਿਜ਼ਾਈਨ ਨਹੀਂ ਹੈ।
ਐਬਨਾਰਮਲ ਗਰੋਥ ਹੈ ਪਾਪੂਲੇਸ਼ਨ।
ਪਰ ਜਨਤਾ ਨੂੰ ਕਦ ਨਿਜਾਤ ਮਿਲੇਗੀ ਇਹਨਾਂ ਕੰਮਾਂ ਤੋਂ? ਕਿ ਇਹੀ ਮਿਲੇਗਾ ਕਿ ਵੀ ਹਲੀ ਇਨਫਰਾ?
ਥੋੜਾ ਜਿਹਾ ਦੇਖੋ, ਇਸ 'ਚ ਮੇਰੀ ਰਿਕੁਐਸਟ ਇਹੀ ਹੈ, ਜਿਹੜਾ ਮੈਂ ਸਾਰਾ ਦੱਸਿਆ ਉਹ ਤਾਂ ਇੱਕ ਅਲੱਗ ਇਸ਼ੂ ਹੈ। ਹੁਣ ਅਸੀਂ ਐਸਟੀਪੀ ਲਗਾ ਰਹੇ ਸਨੌਲੀ, ਜਿਹੜਾ ਸਾਢੇ ਬਾਈ ਟਨ ਐਮਐਲਡੀ ਦਾ, ਉਸ 'ਚ ਵੀ ਦੇਖੋ ਅਸੀਂ ਇੰਨਾ ਜ਼ੋਰ ਲਾਇਆ ਹੋਇਆ। ਹੁਣ ਉੱਥੇ ਜਿਹੜੇ ਰੈਜ਼ੀਡੈਂਟ ਹੈ ਅਰਾਊਂਡ, ਉਹ ਲਗਾਉਣ ਨਹੀਂ ਦੇ ਰਹੇ। ਉਹ ਕੋਰਟ ਚਲ ਗਏ, ਲੋਅਰ ਕੋਰਟ ਨੇ ਸਟੇ ਕਰਤੀ ਜਾ ਕੇ, ਉਹ ਸਟੇ ਕੋਈ ਬਹੁਤੀ ਵੈਲਿਡ ਨਹੀਂ ਹੈ, ਬਟ ਸਿੰਸ ਵੀ ਕੰਮ ਰੋਕਣਾ ਪਿਆ ਉਹਦਾ, ਹੁਣ ਸਾਨੂੰ ਫਿਰ ਕੋਰਟ ਜਾ ਕੇ ਉਹ ਸਟੇ ਵਕੇਟ ਕਰਾਣੀ ਪਈ।
ਇਹ ਜ਼ੀਰਕਪੁਰ ਦੇ ਚ ਕਿਉਂ ਮਸਲੇ ਨੇ ਸਰ ਇੰਨਾ, ਜਦ ਕਿ ਸਾਰਾ ਫਾਈਨੈਂਸਿਸ ਵੀ ਸਟਰੋਂਗ ਨੇ? ਅਗਰ ਅਸੀਂ ਫਾਟਕ ਦੀ ਗੱਲ ਕਰੀਏ, ਗਾਰਬੇਜ ਦੀ ਵੀ ਗੱਲ ਕਰੀਏ, ਪਿਛਲੇ ਸਫਾਈ ਕਰਮਚਾਰੀ ਧਰਨੇ ਤੇ ਬੈਠ ਗਏ ਸੀ। ਇਹ ਸਾਰਾ ਕੁਝ ਜ਼ੀਰਕਪੁਰ 'ਚ ਕਿਉਂ ਹੁੰਦਾ ਹੈ?
ਉਹ ਸਫਾਈ ਕਰਮਚਾਰੀਆਂ ਦਾ ਕੋਈ ਧਰਨਾ ਉਹਨਾਂ ਨਹੀਂ ਸੀ ਲਿੰਕਡ, ਉਹ ਤਾਂ ਉਹਨਾਂ ਦੀ ਵੇਜਿਸ ਨਾਲ ਲਿੰਕਡ ਸੀ ਵੀ ਸਾਡੇ ਵੇਜਿਸ
ਸਰ, ਸਫਰ ਤਾਂ ਆਮ ਜਨਤਾ ਨੂੰ ਕਰਨਾ ਪਿਆ ਕਿਉਂਕਿ ਗਾਰਬੇਜ ਸੜਕਾਂ ਤੇ ਸੀਗਾ।
ਵੇਜਿਸ ਨਾਲ ਲਿੰਕਡ ਸੀ। ਚਲੋ ਟੇਕ ਅਪ ਕੀਤਾ ਅਸੀਂ ਮੈਟਰ। ਉਹ ਕਹਿੰਦੇ ਸੀ ਵੀ ਚੰਡੀਗੜ੍ਹ ਦੀ ਤਰਜ਼ ਤੇ ਸਾਨੂੰ ਉਸੇ ਲੈਵਲ ਦਾ ਮਿਨੀਮਮ ਵੇਜ ਦਿੱਤੇ ਜਾਣ, ਉਹ ਇਸ਼ੂ।
ਸਰ, ਇੱਕ ਹੋਰ ਹੈ, ਜਦ ਵੀ ਪਬਲਿਕ ਡੀਲਿੰਗ ਦਾ ਟਾਈਮ ਹੁੰਦਾ ਹੈ, ਉਦੋਂ ਕੋਈ ਵੀ ਆਫੀਸਰ ਆਪਣੀ ਕੁਰਸੀ ਤੇ ਨਹੀਂ ਹੁੰਦਾ, ਉਹ ਮੀਟਿੰਗਾਂ 'ਚ ਹੁੰਦਾ ਹੈ। ਕਿ ਇਹ ਕੋਈ ਨਿਰਧਾਰਿਤ ਕੀਤਾ ਨਾ ਜਾਵੇ ਕਿ ਜਿਹੜੀ ਪਬਲਿਕ ਇੰਨੀ ਦੂਰੋਂ ਆਪਣੇ ਕੰਮ ਛੱਡ ਕੇ, ਮੀਟਿੰਗਾਂ ਛੱਡ ਕੇ ਆਂਦੀ ਅਫਸਰ ਨੂੰ ਮਿਲਣ ਵਾਸਤੇ? ਲਾ- ਤਿੰਨ ਦਿਨ ਪਹਿਲੇ ਮੈਂ ਤੁਹਾਡੇ ਆਫਿਸ ਗਿਆ ਸੀਗਾ, ਤੁਸੀਂ ਅਵੇਲੇਬਲ ਨਹੀਂ ਸੀਗੇ। ਉੱਥੇ ਤੁਸੀਂ ਪਬਲਿਕ ਡੀਲਿੰਗ ਦਾ ਟਾਈਮ ਵੀ ਲਗਾ ਕੇ ਰੱਖਿਆ ਹੋਇਆ ਸੀਗਾ, ਬਾਹਰ ਲੋਕੀ ਬੈਠੇ ਵੇਟ ਕਰਦੇ ਸੀ ਸਵੇਰ ਤੋਂ। ਤੇ ਸਰ, ਇਹ ਆਫੀਸ਼ੀਅਲ ਮੀਟਿੰਗਸ ਉਦੋਂ ਹੀ ਹੁੰਦੀਆਂ ਨੇ ਜਦ ਪਬਲਿਕ ਡੀਲਿੰਗ ਦਾ ਟਾਈਮ ਹੋਵੇ?
ਨਹੀਂ, ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈ। ਅਸੀਂ ਨੜਿੰਨਵੇਂ ਪਰਸੈਂਟ ਆਫਿਸ 'ਚ ਅਵੇਲੇਬਲ ਹੋਈਦਾ ਹੈ। ਜਿੱਥੇ ਕਰੋਨਿਕ ਇਸ਼ੂ ਹੈ, ਜਿਵੇਂ ਇਹ ਇੱਥੇ ਹੈ, ਮੈਂ ਮੈਂ ਇਹਨਾਂ ਨਾਲ ਮੈਂ ਡੇਲੀ ਟੱਚ ਰਹਿਣਾ। ਕੱਲ ਕਿਉਂਕਿ ਉਹ ਪਾਈਪਲਾਈਨ ਰਿਪੇਅਰ ਕਰਕੇ ਥੋੜਾ ਜਿਹਾ ਹੋ ਗਿਆ ਤੇ ਅਸੀਂ ਰਿਪੇਅਰ ਦਿਨ ਹਰ ਆਲਟਰਨੇਟ ਡੇ ਮੇਰੇ ਖਿਆਲ ਫੋਨ ਤੇ ਮੇਰੀ ਇਹਨਾਂ ਨਾਲ ਗੱਲ ਹੁੰਦੀ ਹੈ। I try to in touch ਵੀ ਉਹ ਕਰੋਨਿਕ ਇਸ਼ੂ ਹੈਗਾ ਵੀ ਉਹ, ਕਿਉਂਕਿ ਮੇਰਾ ਸਟਾਫ ਮੇ ਵੀ ਮੈਨੂੰ ਨਾ ਉਹਨਾਂ ਫੀਡਬੈਕ ਦਵੇ ਤਾਂ ਡਾਇਰੈਕਟ ਉਸ ਤੋਂ ਆਵੇ ਤਾਂ।
ਸਰ, ਤੁਸੀਂ ਕਦੀ ਵੀਆਈਪੀ ਰੋਡ ਤੇ ਚੱਕਰ ਮਾਰਿਆ?
ਹਾਂ, ਬਹੁਤ ਵਾਰ ਸਰ, ਵੀਆਈਪੀ ਰੋਡ ਤੇ ਦਸ, ਪੰਦਰਾਂ, ਵੀਹ, ਪੱਚੀ।
ਜ਼ੀਰਕਪੁਰ ਦੇ ਢਕੌਲੀ ਵੱਲ ਚੱਕਰ ਮਾਰਿਆ ਜੀ ਕਦੀ? ਗਾਜ਼ੀਪੁਰ?
ਸਾਰਾ ਸਾਰਾ ਗਾਜ਼ੀਪੁਰ ਰੋਡ ਤੇ ਵੀ ਮਾਰਿਆ ਫਿਰ।
ਕੀ ਕੀ ਕਮੀਆਂ ਲੱਗੀਆਂ ਸਰ ਤੁਹਾਨੂੰ? ਕੋਈ ਨੋਟ ਤਿਆਰ ਕਰਿਆ ਕਿ ਅੱਜ ਤੱਕ ਇਹ ਫਾਲਟ ਫਾਈਂਡਿੰਗਸ ਹੈਗੀਆਂ?
ਦੇਖੋ, ਹਾਂ, ਦੇਖੋ, ਸਭ ਤੋਂ ਮੇਜਰ
ਮੈਮ, ਇੱਕ ਮਿੰਟ ਰੁਕ ਜਾਓ।
ਮੈਮ, ਇੱਕ ਮਿੰਟ ਰੁਕ ਜਾਓ ਨਾ।
सड़क तो आपने ही बनवानी है।
मैं बिल्कुल बिल्कुल।
हमने ए टू जेड फैसिलिटी दी है बच्चों को, कोई कमी नहीं दी। घटिया सड़क तो आपने ही बनवानी है। उस पर पानी जो छिट्टे पड़े हैं, हम गाड़ी से निकले तो ट्रैफिक में जाम में फंस फंस जाते हैं, हम टू व्हीलर से निकले तो छिट्टे पड़े हमारे ऊपर गटर के।
गाड़ियों से टैक्स लिया जा रहा है।
ये लाइफस्टाइल दे रहे हैं आप, कहाँ जा रहे हैं?
कैब में निकले तो कैब रुक जाती है सड़क पे।
जो जो ऑफिसर आता है, पचास हजार करोड़ का घपला कर दिया, आप सत्तर करोड़ का घपला कर दिया और चले गए। हमारा काम वही का वही रह जाता है।
नहीं, अभी मैम आपका वहीं पे वही नहीं रहेगा।
बच्चे हमें कह रहे हैं, मम्मी पापा पैदा क्यों करा?
देखो, मैं आपसे मोर और लेस हफ्ते में दो तीन बार अपनी बात होती है, मैं ये मानता हूँ।
सर, बात का हमें बात कम्युनिकेशन चक्कर कुछ नहीं चाहिए, हमें अपना काम चाहिए सर।
मैं चलो मैं बिल्कुल ठीक है, मैं मानता हूँ, पर अब जो चीज़ है मैंने एक्सप्लेन की कि due to abnormal growth of Zirakpur town, पाँच छः गुना पॉपुलेशन होगी, वो उस नहीं
पॉपुलेशन को कंट्रोल करो फिर।
ਨਹੀਂ, ਫਿਰ ਮੇਰਾ ਇੱਕ ਇੱਕ ਪੁਆਇੰਟ ਹੈ,
ਕੰਟਰੋਲ ਨਹੀਂ
ਪਥਰੀਆ ਜੀ, ਪਥਰੀਆ ਜੀ, ਇੱਕ ਮਿੰਟ, ਇੱਕ ਮਿੰਟ। ਕੀ ਜ਼ੀਰਕਪੁਰ ਪੋਲੀਟੀਕਲ ਬਿਊਰੋਕ੍ਰੇਸੀ ਨੈਕਸਸ ਵਿੱਚ ਫਸ ਕੇ ਰਹਿ ਗਿਆ?
ਨਹੀਂ, ਇਸ ਤਰ੍ਹਾਂ ਦਾ ਦੇਖੋ ਮੇਰੇ ਮੈਂ ਤਾਂ ਕੰਮ ਦੇ ਬਾਰੇ
ਕਿਉਂਕਿ ਨਹੀਂ, ਕਿਉਂ ਨਹੀਂ ਸਰ, ਮੈਂ ਦੱਸਾਂ ਤੁਹਾਨੂੰ, ਕਿਉਂਕਿ ਫਾਟਕ ਤੇ ਤਿੰਨ ਵਾਰੀ ਐਂਬੂਲੈਂਸ ਫਸੀ, ਦੋ ਉੱਥੇ ਮੌਤਾਂ ਵੀ ਗਈਆਂ ਢਕੋਲੀ।
ਫਾਟਕ ਦਾ ਵੀ, ਢਕੋਲੀ ਦਾ ਵੀ ਮੈਂ ਐਕਸਪਲੇਨ ਕਰਦਾ।
ਉੱਥੇ ਹੁਣ ਕਿਸੇ ਨੇ ਪੋਸਟਰ
ਵੀਆਈਪੀ ਰੋਡ ਪਿਛਲੇ ਡੇਢ ਸਾਲ ਪਹਿਲੇ ਇੱਕ ਨੌਜਵਾਨ ਲੜਕੇ ਦੀ ਕਰੰਟ ਨਾਲ ਮੌਤ ਹੋਈ ਸੀ ਔਰ ਉਦੋਂ ਪਾਣੀ ਵੀ ਖੜਾ ਸੀ। ਔਰ ਉਸ ਤੋਂ ਬਾਅਦ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਇਨਸੀਡੈਂਟ ਹੋ ਚੁੱਕੇ ਨੇ ਜਿਹਦਾ ਵੀ ਕੋਈ ਵੀ ਮੰਨ ਲਓ ਹਜੇ ਤੱਕ ਅ, ਮੰਨ ਲਓ ਦੁਬਾਰਾ ਕਿਸੇ ਨੂੰ ਪੁੱਛਿਆ ਤੱਕ ਨਹੀਂ ਗਿਆ।
ਨਹੀਂ, ਮੈਂ
ਸਰ, ਕੋਈ ਪੋਲੀਟੀਕਲ ਪ੍ਰੈਸ਼ਰ ਹੁੰਦਾ ਕਿ ਕੰਮ ਨਾ ਕਰਨ?
ਢਕੋਲੀ ਵਾਲਾ ਜਿਹੜਾ ਮੈਂ ਨਹੀਂ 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 ਨਹੀਂ, ਇਦਾਂ ਦਾ ਕੋਈ ਨਹੀਂ। ਢਕੋਲੀ ਵਾਲਾ ਮੈਂ ਦੱਸ ਦਿੰਦਾ।
ਸਰ, ਇਹ ਉਹ ਵੋਟਰ ਨੇ ਜਿਨ੍ਹਾਂ ਨੇ ਆਪਣੇ ਐਮਐਲਏ
ਨਹੀਂ, ਪ੍ਰੈਸ਼ਰ ਦੀ
ਬਿਲਕੁਲ ਬਿਲਕੁਲ ਬਿਲਕੁਲ
ਜੀ
ਮੈਂ ਗੱਲ ਦੱਸਦਾ,
ਬਿਲਕੁਲ।
ਬਣਾਏ, ਜਿਨ੍ਹਾਂ ਨੇ ਆਪਣੇ ਐਮਸੀ ਬਣਾਏ।
ਪ੍ਰੈਸ਼ਰ ਦੀ ਮੈਂ ਗੱਲ ਦੱਸਣਾ। ਇਹ ਜੇ ਸੈਂਕਸ਼ਨ ਦੇ ਰਹੇ ਹੋ ਤੁਸੀਂ ਬਾਰ-ਬਾਰ, ਤੁਹਾਨੂੰ ਪਤਾ ਹੈ ਕੈਪੈਸਿਟੀ ਕਿੰਨੀ ਹੈਗੀ। Why you are giving the sanction? And moreover, you are not following that project ਕਿ ਭਈਆ ਉਹਨੂੰ ਰਿਸਟ੍ਰਿਕਟ ਕਰੀਏ। ਕਿਸੇ ਦੇ ਪਾਸ ਕੰਪਲੀਸ਼ਨ ਸਰਟੀਫਿਕੇਟ ਨਹੀਂ ਹੈਗਾ, ਨਵਾਂ ਪ੍ਰੋਜੈਕਟ ਫਿਰ ਮਿਲ ਰਿਹਾ ਹੈਗਾ, ਨਵਾਂ ਪ੍ਰੋਜੈਕਟ ਫਿਰ ਮਿਲ ਗਿਆ, ਦੂਜਾ ਫਿਰ ਮਿਲ ਗਿਆ, ਔਰ ਕੰਪਲੀਸ਼ਨ ਕਿਸੇ ਦੇ ਕੋਲ ਨਹੀਂ। ਅਸੀਂ ਬਾਇਰਸ ਜੋ ਹੈ ਫਸੇ ਹੈਗੇ ਸਾਰੇ।
आप
ਵੀਆਈਪੀ ਰੋਡ ਤੇ ਦੋ
ਔਰ ਔਰ
टाइम पास के लिए भेज देते
ਤਿੰਨ ਪ੍ਰੋਜੈਕਟ ਨਵੇਂ
ਇਨਫਰਾਸਟ੍ਰਕਚਰ ਦੀ ਗੱਲ
हैं,
ਹੋਰ ਆ ਰਹੇ ਨੇ ਜੀ।
ਹੈਗੀ।
सीवरेज वालों को भेज देते हैं क्लीन करने के लिए। सर, जब आपको पता है परमानेंट सॉल्यूशन इसका सीवरेज सिस्टम क्लियर ठीक करने का है, तो फिर क्यों नहीं हो रहा?
ਕੱਲ ਦੇਖੋ, ਕੱਲ ਕੀ ਇਸ਼ੂ ਹੈ, ਮੈਂ ਇੱਕ ਦੋ ਚੀਜ਼ें ਬਤਾ ਦੂੰ। ਪਹਿਲੇ ਇਹਨਾਂ ਨੂੰ ਢਕੋਲੀ ਦਾ ਜਿਵੇਂ ਕਿਹਾ, ਢਕੋਲੀ ਹੁਣ ਅੰਡਰ ਬ੍ਰਿਜ ਦਾ ਰੇਲਵੇ ਨੇ ਕਰਤਾ ਹੈਗਾ।
ਸਰ, ਉਹ ਤਾਂ ਪੋਲੀਟੀਕਲ ਬੱਚਾ ਹੈ, ਹਰ ਇਲੈਕਸ਼ਨਾਂ 'ਚੋਂ ਪੈਦਾ ਹੋ ਜਾਂਦਾ ਹੈ, ਜਦ ਇਲੈਕਸ਼ਨ ਚਲੇ ਜਾਂਦੇ ਉਹ ਮਰ ਜਾਂਦਾ ਹੈ।
ਨਹੀਂ ਨਹੀਂ, ਹੁਣ ਇੱਕ ਮਿੰਟ, ਮੈਂ ਦੱਸਦਾ, ਮੈਂ ਦੱਸ ਰਿਹਾ,
ਉਹ ਮੈਂ ਮੂੰਹ ਤੇ ਕਹਿੰਦਾ ਵਾਂ, ਕਿਉਂ ਉੱਥੇ ਹੁਣ ਕਿਸੇ ਨੇ ਪੋਸਟਰ ਲਗਾ ਦਿੱਤਾ ਹੈ ਕਿ ਬਈ ਇਹ ਬ੍ਰਿਜ ਬਣਨ ਲੱਗਿਆ ਸਰਕਾਰੀ ਅਪਰੂਵਲ ਨਾਲ।
ਮੈਂ ਉਹਦਾ ਐਕਸਪਲੇਨ ਕਰ ਦਿੰਦਾ ਨਾ।
ਮਤਲਬ ਹਰ ਜਿਹੜਾ ਮੁੱਦਾ ਹੈਗਾ ਜ਼ੀਰਕਪੁਰ ਦਾ, ਪੋਲੀਟੀਕਲ ਬੱਚਾ ਹੈ ਉਹ, ਪੋਲੀਟੀ ਜਦ ਇਲੈਕਸ਼ਨ ਆਉਂਦੇ ਨੇ ਉਹ ਜਿੰਦਾ ਹੋ ਜਾਂਦਾ ਹੈ।
ਇਹ ਹੁੰਦਾ ਹੀ ਹੈ। ਰੇਲਵੇ ਨੇ ਸਾਨੂੰ ਗਿਆਰਾਂ ਕਰੋੜ ਸੱਤਰ ਲੱਖ ਦਾ ਐਸਟੀਮੇਟ ਭੇਜਿਆ ਸੀ, ਜਿਸ ਚੋਂ ਪੰਜਾਹ ਪਰਸੈਂਟ ਰੇਲਵੇ ਨੇ ਬੀਅਰ ਕਰਨਾ ਹੈ, ਪੰਜਾਹ ਸਟੇਟ ਨੇ ਬੀਅਰ ਕਰਨਾ ਹੈ। ਤਾਂ ਉਹ ਜਿਹੜਾ ਪੰਜ ਕਰੋੜ ਪਚਾਸੀ ਲੱਖ ਰੁਪਇਆ ਅਸੀਂ ਸੈਂਕਸ਼ਨ ਲੈ ਕੇ we have paying today itself to the railways.
Sir, ਇਹ ਤੁਸੀਂ ਪੇ ਕਰਤੇ ਹੈ ਕਿ ਕਰਨਾ ਹੈ?
Amritsar ਦੇਖੋ, ਮੇਰੇ ਕੋਲ ਚੈੱਕ ਹੈ ਤਾਂ we will be paying it today.
ਨਹੀਂ ਸਰ, ਇਹ ਤੁਹਾਡਾ ਬਿਆਨ ਹੈ ਕਿ you are paying it.
Yes, today.
M L A ਸਾਹਿਬ ਨੇ ਕਿਹਾ we have already paid it.
ਉਹ ਆਲਰੇਡੀ ਪੇਡ, ਮੈਂ ਮੈਂ ਆਲਰੇਡੀ ਪੇਡ ਦਾ ਮਤਲਬ ਉਹਨਾਂ ਵੱਲੋਂ ਆਲਰੇਡੀ paid ਇੱਕ ਸੈਂਕਸ਼ਨ ਹੈ।
Sir, word game ਹੈ ਇਹ ਜਨਤਾ ਨਾਲ।
ਵਰਡ ਗੇਮ ਨਹੀਂ ਹੈ ਉਹ, ਮਤਲਬ ਕਿ I have ਦਾ ਮਤਲਬ ਬੈਂਕਿੰਗ ਟ੍ਰਾਂਜੈਕਸ਼ਨ, ਉਹ ਪੇ ਕਰਕੇ we are writing to them letter officially ਕਿ ਅਸੀਂ ਇਹ ਪੇ ਕਰਤਾ, ਤੁਸੀਂ you start.
Sir, ਉਹ ਬਣਨਾ ਸ਼ੁਰੂ ਹੋ ਜਾਏਗਾ। ਉਹਦਾ ਆਲਟਰਨੇਟ ਰੂਟ, ਕਿਉਂਕਿ ਹਸਪੀਟਲ ਨਾਲ ਹੈ ਉੱਥੇ, ਨਾਲ ਹੀ ਉੱਥੇ
ਉਹਦੇ ਬਾਰੇ ਰੇਲਵੇਜ਼ ਬਣਾਏਗੀ ਕੁਛ ਨਾ, because total project is being executed by railways, because ਗਿਆਰਾਂ ਕਰੋੜ ਸੱਤਰ ਲੱਖ ਉਹਨਾਂ ਨੇ, ਪੰਜ ਪਚਾਸੀ ਉਹ ਖਰਚ ਰਹੇ, ਪੰਜ ਪਚਾਸੀ ਸਟੇਟ ਦੇ ਬਿਹਾਫ ਤੇ ਅਸੀਂ ਪੇ ਕਰ ਰਹੇ ਹਾਂ। ਤਾਂ ਉਹ ਸਾਰਾ ਪ੍ਰੋਜੈਕਟ ਉਹਨਾਂ ਨੇ ਕਰਨਾ ਹੈ, ਉਹ 'ਚ ਉਹਨਾਂ ਨੇ ਲਿਆ ਹੋਏਗਾ ਟੈਕਨੀਕਲੀ ਵੀ ਆਲਟਰਨੇਟ ਰੂਟ, because ਬਹੁਤ ਹੈਵੀ ਟ੍ਰੈਫਿਕ ਹੈ ਉੱਥੇ। ਤਾਂ ਇੱਕ ਤਾਂ ਇਹ ਇਸ਼ੂ ਰਿਹਾ। ਦੂਸਰਾ ਜਿਹੜੀ ਗੱਲ ਹੈ, ਹੁਣ ਸਰ ਆਪਣੀ ਜਗ੍ਹਾ ਠੀਕ ਹੈ, ਪ੍ਰੋਜੈਕਟਸ ਨੂੰ ਵੀ ਅਸੀਂ ਰੋਕ ਰਹੇ ਹਾਂ ਕਿਤੇ ਨਾ ਕਿਤੇ, ਕਿਉਂਕਿ ਹੁਣ ਐਸਟੀਪੀ ਹੈ, ਦੇਖੋ ਰੈਜ਼ੀਡੈਂਟ ਉਹ ਕੋਰਟ 'ਚ ਚਲੇ ਗਏ ਸਨੌਲੀ, ਉਹ ਕੰਮ ਰੁਕਿਆ ਪਿਆ ਅੱਜ ਫਿਰ ਪੰਜ ਸੱਤ ਦਿਨ ਤੋਂ। ਹੁਣ ਅਸੀਂ ਜਾਵਾਂਗੇ ਕੋਰਟ, ਸਟੇ ਵਕੇਟ ਕਰਾਵਾਂਗੇ, ਫਿਰ ਕੰਮ ਸ਼ੁਰੂ ਕਰਾਂਗੇ। ਉਹ ਸਭ ਤੋਂ ਜਿਹੜਾ ਸੀ ਅ, ਜ਼ੀਰਕਪੁਰ ਦੀ ਮੇਨ ਇਸ਼ੂ ਹੈ sewerage, disposal of sewage water। ਹੋਰ ਸਾਰਾ ਕੁਝ ਮਤਲਬ ਚੀਜ਼ਾਂ ਮੈਨੇਜ ਹੋ ਜਾਂਦੀਆਂ, ਇਹੀ ਹੈ। ਹੁਣ ਅਸੀਂ ਡਿਜੀਟਲ ਮੈਡਮ ਜੀ, ਕੱਲ ਇੱਕ ਮਿੰਟ ਮੇਰੀ ਸੌਰੀ, ਕੱਲ ਨਾ
सर, कुछ नहीं मैनेज हो रहा सर, कुछ नहीं मैनेज हो रहा। नहीं, मैं कह रही हूँ एक एक चीज नहीं सही चल रही इस टाइम जीरकपुर वीआईपी रोड पे। एक चीज बता दो आप मुझे, एक चलो आप एक पॉइंट बताओ कौन सा सही चल रहा है, मैं आपको क्रॉस क्वेश्चन करूंगी यहीं
ਸਰ ਸਰ
ਸਰ, ਇਹਦੇ ਸਰ ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਕੰਪਲੇਂਟ ਤੁਹਾਡੀ ਨਹੀਂ ਹੈ, ਕੰਪਲੇਂਟ ਤੁਹਾਡੇ ਮਹਿਕਮੇ ਦੀ ਹੈ ਜਿਹੜਾ ਕੰਮ ਨਹੀਂ ਕਰ ਰਿਹਾ।
खड़े खड़े। आप एक चीज बताओ जो आप कह रहे हो ठीक चल रही है।
It is not your it is not complaint about your personal thing.
personally ਲੈਂਦਾ ਨਹੀਂ, ਮੈਂ ਲੈਂਦਾ ਹੀ ਨਹੀਂ ਪਰਸਨਲ।
ਕੰਪਲੇਂਟ ਜਨਤਾ ਦੀ ਜਿਹੜੀ ਹੈਗੀ ਹੈ, ਪਬਲਿਕ ਦੀ।
ਮੈਮ ਨਾਲ ਕਿੰਨੀ ਵਾਰ ਗੱਲ ਹੁੰਦੀ ਹੈ, ਕੋਈ ਪਰਸਨਲ ਵਾਲੇ ਇਸ਼ੂ ਨਹੀਂ। ਦੇਖੋ, ਡਿਫਿਕਲਟੀ 'ਚ ਹੈਗੇ ਆ ਤੇ ਇਸ਼ੂ ਹੈ, ਨਹੀਂ ਤੇ आप
चलो मैं सर आपको ओपनली चैलेंज कर रही हूँ, आप एक चीज बताओ जो आप कह रहे हो कि सही चल रही है, मैं आपको क्रॉस क्वेश्चन अभी करूंगी।
नहीं नहीं, आप बताओ जो मैं रिप्लाई दूंगा उसका। हर एक चीज़ का हल होता है।
एनक्रोचमेंट
इंक्रोचमेंट का मैम, आप जो स- बोलते थे मेरे पास, आपको मेरे को ऑफिस में आ जाओ, कितने सिगरेट के मैंने वो भर रखे हैं, आपको मैं दिखाऊंगा।
अभी आपको मैं ले जाऊं, एमएलए के ऑफिस के बाहर एक खोखा लगा हुआ है।
वो भी उठा दिया सिगरेट वाला।
नहीं सर, लगा हुआ है, अभी चले।
वो देखो, ये ये this is a permanent, ऐसे देखो, ये एक रेहड़ी उठा लाए।
ਸਰ, ਇਹਦਾ ਸੋਲੂਸ਼ਨ ਕੀ ਹੈ ਪਰਮਾਨੈਂਟ?
तो हम तो खुद चाहते हैं परमानेंट सोल्यूशन है, हम तो यही तो कह रहे हैं, आप टेम्पररी कर रहे हो, हम परमानेंट चाहते हैं।
नहीं, परमानेंट देखो देखो मैम, एक मिनट, मैं मेरी रिक्वेस्ट देखो, स्ट्रीट वेंडर्स डिमांड है जगह की और सब जगह होते हैं स्ट्रीट वेंडर्स, उनको ऑर्गेनाइज करते हैं, कई बार वो अनऑर्गेनाइज हो जाते हैं। अब मैं Chandigarh का exam
Sir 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 street vendor, ma'am, ਇੱਕ minute sir.
sir शराब के ठेके बड़े जल्दी organise हो जाते हैं, इसीलिए जगह बच जाती है।
Sir sir street vendor is different ਚੀਜ਼, selling tobacco without bill is different ਚੀਜ਼ and smoking at public place is offence.
ये इंक्रोचमेंट Encroachment ਵਾਲਾ ਜਿਹੜਾ ਇਸ਼ੂ ਇਹਨਾਂ ਨੇ ਕਿਹਾ, ਉਹ ਸਟਰੀਟ ਵੈਂਡਰ ਨਾਲ ਹੀ ਰਿਲੇਟਡ ਹੈ। ਸਿਗਰਟ
ਐਨਕਰੋਚਮੈਂਟ ਔਰ ਸਿਗਰਟ ਜਿੰਨੀਆਂ ਹੀ ਸਟਾਲਸ ਨੇ, ਅਗਰ ਐਮਸੀ ਆਫਿਸ ਵੱਲੋਂ ਉਠਾਈਆਂ ਜਾਂਦੀਆਂ ਨੇ, next day same as it is ਫੇਰ ਸਟਾਰਟ ਹੋ ਜਾਂਦਾ ਜੀ।
स्ट्रीट, इनसे पूछो आप,
ਮੇਬੀ ਜਿਹੜੀ ਚੀਜ਼ ਅਸੀਂ ਲੈ ਆਏ, ਅਸੀਂ ਨਹੀਂ ਉਹਨਾਂ ਨੂੰ ਵਾਪਸ ਕਰਦੇ।
ਸਰ, ਉਹ ਬਟ ਸਟਾਰਟ ਹੁੰਦਾ ਜੀ, ਕਾਨੂੰਨ ਦਾ ਇੰਨਾ ਕੁ ਡਰ
ਉਹ ਉਹ ਚਲੋ, ਉਹ ਅਗਲਾ ਦੁਬਾਰਾ ਲੈ।
इनसे पूछो कि स्ट्रीट वेंडर पॉलिसी क्यों नहीं लाते?
ਹੋਣਾ ਚਾਹੀਦਾ ਕਿ ਉਹ ਦੁਬਾਰਾ ਨਾ ਹੋਵੇ।
स- ये जो शराब के ठेकों की जमा अ, जगह इनको एकदम से अलॉट हो जाती है। जब से आप सरकार आई है, तीन तो शराब के खो- खोखे खुल गए हैं, ये ठेके खुल गए हैं वहां पर वीआईपी रोड पे। हमने तो बोला भी नहीं खोलने को।
और वैसे ही चालान काटा जाता है जो ड्रिंक करके गाड़ी चला ले तो
स्ट्रीट वेंडर पॉलिसी क्यों नहीं लाती सरकार? उनको जगह क्यों नहीं अलॉट करती सरकार? ठेकों को जगह बिना मांगे अलॉट हो जाती है, जो हमें चाहिए ही नहीं, जो हम कहते हैं हटाओ।
गाड़ी में चालान काट दिया जाता है, कहते हैं वो अ, शराब पिए तो चालान।
चलो, शराब के ठेके not my subject matter, मेरा कोई है नहीं। मैं तो हम उसकी बात पे आते हैं वापस, है ना?
बिल्कुल है, आपका ही है
हाँ, देखो, हाँ, वो जो जो मेन है ना मैम, आपको मैंने बताया कि वो उसको चार से छः महीने लगने हैं इसको। वो इन the mean time जो है, जो दिक्कत है उसको दूर करने के लिए मैं वही इशू है, एस्टीमेट मैंने ले रहा हूँ, आज दे देना उन्होंने।
सर। क्यों लग रहे हैं ये भी बता
मैं रात को मैं मैं एस्ट, नहीं नहीं एस्टीमेट बना, मैंने उनको लेटर राइट करूँगा, वो टेंडर लगाएंगे।
छह महीने लगते हैं एस्टिमेट बनाने में।
टेंडर का प्रोसेस ट्वेंटी वन डेज minimum है, वो कॉल करना पड़ता है।
ਸਰ, ਇਹ ਬਰਸਾਤਾਂ ਤੋਂ ਪਹਿਲੇ ਵੀ ਟੈਂਡਰ ਹੋ ਸਕਦਾ ਸੀ?
नहीं,
ਜੇ ਇਹ ਪੁਰਾਣੀ ਪੁਰਾਣੀ ਚੱਲਦੀ ਆ ਰਹੀ ਹੈ ਪ੍ਰੋਬਲਮ, ਇਹ ਅੱਜ ਤੋਂ ਸਾਲ ਪਹਿਲੇ ਵੀ ਟੈਂਡਰ ਹੋ ਸਕਦਾ।
ਇਸ ਚੀਜ਼ ਇਸ ਚੀਜ਼ ਦਾ ਬਰਸਾਤਾਂ ਨਾਲ ਲਿੰਕ ਨਹੀਂ ਹੈ ਕੋਈ ਇਸ ਚੀਜ਼ ਦਾ ਬਰਸਾਤਾਂ।
ਡੇਢ ਸਾਲ ਪਹਿਲੇ ਐਮਸੀ ਆਫਿਸ ਪ੍ਰੋਟੈਸਟ ਵੀ ਹੋਇਆ ਜੀ ਇਸ ਸਿਲਸਿਲੇ 'ਚ।
सेम अगस्त, अगस्त आ गया। अगस्त एक साल पहले मैंने वहाँ पे प्रोटेस्ट किया था, अभी तक आज़ादी नहीं मिली। इनको कोई राइट नहीं है फ्लैग होस्टिंग की भी, मैं तो कहती हूँ अभी तक हमें आज़ादी नहीं मिली।
चलो, तो
किसी भी हायर ऑफिशियल को है ही नहीं फ्लैग होस्टिंग की राइट, जब तक हमें वो ये सीवरेज सिस्टम से आज़ादी नहीं देते।
इन the mean time क्या है, मैंने आपको भी बताया था कल, क्योंकि एक पाइपलाइन सीवेज की रिपेयर पूरे चौबीस घंटे लगे रहे। रात को मैंने फिर उनको जाने नहीं दिया, दो बजे तीन बजे रिपेयर हुई और मैंने वो बोरियां निकलवा के उसको चालू करवाया।
कितने बजे सर चालू कराया था आपने रात को?
इनको रात को बोरियां निकलवा के लगभग दो तीन बजे, मैं सारा है, इनको भी वीडियो शेयर किया मैंने।
सर, बारिश का पानी तो वहीं खड़ा होता है।
मैं मैं मानता हूँ आपकी बात है जी।
अब आप देखो, पंद्रह दिन नहीं, बीस दिन नहीं, महीना नहीं, सीधा छह महीने पर डाल दो कि तब तक लोग वैसे ही ठंडे हो जाएंगे, बट इनको नहीं पता कि हम ठंडे होने वाले में से नहीं है।
ठंडे क्यों होना है?
ਸਰ ਤੁਸੀਂ ਆਫਿਸ ਸਰ ਤੁਸੀਂ ਆਫਿਸ ਜਾ ਰਹੇ ਹੋ?
ਨਹੀਂ, ਮੈਂ ਸੈਕਟਰੀਏਟ ਜਾਣਾ, ਉਹ ਇੱਕ ਮੀਟਿੰਗ ਹੈਗੀ ਉੱਥੇ ਮੇਨ ਸੈਕਟਰੀ
ਸਰ, ਇੱਕ ਪਬਲਿਕ ਜਿਹੜੀ ਡੀਲਿੰਗ ਹੁੰਦੀ ਹੈ ਟਾਈਮ, ਉਦੋਂ ਹੀ ਮੀਟਿੰਗ ਹੁੰਦੀ ਹੈ। ਹਾਂ, ਮੀਟਿੰਗ ਹੋਣੀ ਹੈ, ਕੰਮ ਵੀ ਹੋਣੇ ਹੈ, ਪਰ ਇਹ ਪਬਲਿਕ ਟਾਈਮਿੰਗ ਹੀ ਮੀਟਿੰਗ।
ਐਸਡੀਓ ਸਾਹਿਬ ਹੈਗੇ ਆ ਉੱਥੇ।
ਸਰ, ਇਹ ਮੀਟਿੰਗਾਂ ਕਿਹੜੀਆਂ ਜਿਹੜੇ ਫਿਰ ਕੰਮ ਨਹੀਂ ਹੁੰਦੇ? ਫਿਰ ਇਹ ਮੀਟਿੰਗਾਂ ਕਿਸ ਦੀਆਂ?
ਚਲੋ,
ਇਹ ਕਿਹੜੀਆਂ ਇਹੋ ਜਿਹੀਆਂ ਮੀਟਿੰਗਾਂ ਨੇ ਜਿਹੜੀਆਂ ਕੰਮ ਨਹੀਂ ਹੁੰਦੇ?
ਕੰਮ ਇੱਕ ਨਹੀਂ ਹੈ, ਚਲੋ ਸਾਰੇ ਆਪਾਂ ਵੀ ਹੁਣ ਉੱਥੇ ਦੋ ਇੰਜਨ, ਕੱਲ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਜਨ ਲਾ ਕੇ ਚਾਹੇ ਕਿਤੇ ਇੱਧਰ ਉੱਧਰ ਕਰ ਦਿਓ, ਜਿਹੜੀ ਦਿੱਕਤ ਸੀ ਵੀ ਪਾਈਪਲਾਈਨ ਰਿਪੇਅਰ ਦੀ, ਤੁਸੀਂ ਇੰਜਨ ਜਦੋਂ ਉੱਥੇ ਪਏ ਆ ਦੋ ਇੰਜਨ, वो तो एक महीना टेंडर का है मैम, फिर टेंडर कंप्लीशन होने पे दो दो या ढाई महीने, तीन महीने, इसीलिए मैं चार महीने बोल रहा हूँ।
नहीं सर, सीवरेज सिस्टम डलवाओ हमारा, बात खत्म। लगाएंगे फिर हमारी मर्जी है जब लगाएंगे। नहीं सर, नहीं,
ਬਿਲਕੁਲ, ਮੈਂ ਇਸੇ ਤੇ ਕੰਮ
ਸਰ
ਸਰ, ਉਨੀ ਦੇਰ ਟੈਂਪਰੇਰੀ ਕੋਈ ਨਾ ਕੋਈ ਐਸਾ ਸੋਲੂਸ਼ਨ ਹੋਵੇ ਜਿਹੜਾ ਸਾਨੂੰ ਰੈਗੂਲਰ ਇਸ ਚੀਜ਼ ਤੋਂ, ਪ੍ਰੋਬਲਮ ਤੋਂ ਬਚਿਆ ਜਾ ਸਕੇ।
ਟੈਂਪਰੇਰੀ। ਬਿਲਕੁਲ, ਦੋ ਤੁਹਾਨੂੰ ਮੈਂ ਦੱਸਿਆ ਦੋ ਇੰਜਨ, ਉਹਨਾਂ ਨੇ ਕੱਲ ਇੱਕ ਚਲਾਇਆ, ਇੱਕ ਚਲਾਇਆ ਨਹੀਂ।
ਸਰ, ਮੇਰੀ ਬੇਨਤੀ ਇਹ ਹੈ
ਐਸਟੀਪੀ ਨੂੰ ਵੀ ਡੇਲੀ ਫੋਲੋ ਕਰਦਾ ਮੈਂ। ਕੱਲ ਕਿਉਂਕਿ ਰਿਪੇਅਰ ਕਰਕੇ ਉਹ ਥੋੜਾ ਜਿਹਾ ਜ਼ਿਆਦਾ ਹੋ ਗਿਆ ਇਸ਼ੂ ਪਾਈਪਲਾਈਨ।
ये सब गोली है, ये सब गोली है, मैं बता रही हूँ आपको, मिट्टी गोली है, ये मिट्टी गोली है, ये
ਸਰ, ਜਿੰਨਾ ਤੁਸੀਂ ਕਹਿ ਦਿੰਦੇ ਹੋ ਨਾ ਆਪਣੇ ਮੁਲਾਜ਼ਮਾਂ ਨੂੰ, ਉਦੋਂ ਤਾਂ ਕਰ ਦਿੰਦੇ ਨੇ,
ਹਾਂ,
सारे हायर ऑफिशियल्स ऐसे ही करते हैं।
ਬਟ ਜਦੋਂ ਦੁਬਾਰਾ ਹਰ ਵਾਰੀ ਪ੍ਰੋਬਲਮ ਤੇ ਆਪਾਂ ਕਿੰਨੀ ਕੁ ਵਾਰੀ ਕਹਾਂਗੇ ਜੀ? ਇਹ ਤੇ ਪਰਮਾਨੈਂਟ ਡਿਊਟੀ ਲਗਾਓ ਜਿੰਨੀ ਦੇਰ ਤੱਕ
ਚਲੋ ਮੈਂ ਫੋਲੋ ਉਹਨਾਂ ਨੂੰ ਕਾਫੀ
चलो सर, हम भी चलते हैं आपके साथ सेक्रेटरीट, सीएम साथ हमारी भी मीटिंग कराओ।
ਇਹਦਾ ਹੱਲ ਨਹੀਂ ਹੁੰਦਾ।
ਮੈਂ ਮੈਂ ਮੇਰੀ ਸੀਐਮ ਸਾਹਿਬ ਸੇ ਨਹੀਂ ਹੈ।
ਸਰ, ਇਹ ਜਿਹੜੀ ਮੀਟਿੰਗਾਂ ਹੋ ਰਹੀਆਂ ਹੈ ਜਾਂ ਤੁਸੀਂ ਕਹਿ ਰਹੇ ਮੈਂ ਮੀਟਿੰਗ ਜਾ ਰਿਹਾ, ਇੰਨੀ ਹਾਈ ਪਾਵਰ ਮੀਟਿੰਗ, ਇਹ ਕਿਹੜੇ ਮਸ- ਮੁੱਦਿਆਂ ਤੇ ਹੈ? ਆਪਣੇ ਇੰਟਰਨਲ ਮੁੱਦਿਆਂ ਤੇ ਹੈ ਕਿ ਲੋਕਾਂ ਦੀ ਭਲਾਈ ਦੇ ਮੁੱਦਿਆਂ ਦੀ ਮੀਟਿੰਗ ਹੈ?
ਲੋਕਾਂ ਦੇ ਭਲਾਈ ਦੇ ਕਈ ਚੀਜ਼ਾਂ ਹੈਗੀਆਂ ਹੁਣ ਚਲੋ।
ਉਹ ਭਲਾਈ ਫਿਰ ਸਰ ਫਿਰ ਗਰਾਊਂਡ ਰੋਡ ਤੇ ਕਿਉਂ ਨਹੀਂ, ਗਰਾਊਂਡ ਲੈਵਲ ਤੇ ਕਿਉਂ ਨਹੀਂ ਦਿਖਦੀ?
ਉਹ ਸਟਬਲ ਬਰਨਿੰਗ ਦੀ ਸੀ, ਕਲੈਕਟਰ ਰੇਟਾਂ ਬਾਰੇ ਸੀ, ਕਿ ਸਾਰੇ ਕਈ ਇਸ਼ੂ।
ਮਤਲਬ ਕਮਾਈ ਦੇ ਬਾਰੇ ਸੀਗੀ, ਪਰ ਮਸਲਿਆਂ ਬਾਰੇ ਨਹੀਂ ਸੀ।
ਸਟਬਲ ਬਰਨਿੰਗ ਦਾ ਸੀ, ਉਹ ਜਿਹੜੀ ਪਰਾਲੀ।
ਉਸ ਤੋਂ ਵੀ ਤਾਂ ਕਮਾਈ ਹੈ ਹੀ ਹੈ, they are ready to buy it now.
ਐ ਨਹੀਂ, ਹੁਣ ਬਹੁਤ ਸਾਰੇ ਮੇਰੇ ਸਬਜੈਕਟ ਮੈਟਰ ਨਹੀਂ ਹੈ।
ਠੀਕ ਹੈ, ਤੇ ਇਹ ਸੀਗੇ ਸਾਡੇ ਨਾਲ ਅਸ਼ੋਕ ਪਥਰੀਆ ਜੀ, ਈਓ ਮਿਊਨਿਸਪਲ ਕਾਰਪੋਰੇਸ਼ਨ ਜ਼ੀਰਕਪੁਰ। ਸਾਰੇ ਰੈਜ਼ੀਡੈਂਟ ਖੜੇ ਨੇ ਜਿਨ੍ਹਾਂ ਦੀ ਕੰਪਲੇਂਟ ਈਓ ਸਾਹਿਬ ਨਾਲ ਇਹੀ ਹੈਗੀ ਹੈ, ਕਿਉਂਕਿ ਇਹਨਾਂ ਦੇ ਅੰਡਰ ਸਾਰਾ ਜ਼ੀਰਕਪੁਰ ਏਰੀਆ ਆਂਦਾ ਹੈ ਜਿੱਥੇ ਸੀਵਰੇਜ ਦੀ ਪ੍ਰੋਬਲਮ ਹੈਗੀ ਹੈ। ਈਓ ਸਾਹਿਬ ਨੇ ਖੁਦ ਕਿਹਾ ਕਿ ਇਨਫਰਾਸਟ੍ਰਕਚਰ ਸਾਡਾ ਜਿਹੜਾ ਹੈਗਾ ਹੈ, ਉਹ ਸਪੋਰਟ ਨਹੀਂ ਕਰ ਰਿਹਾ ਐਨੇ ਆਊਟਗਰੋਨ ਇਹਨੂੰ ਆਪਣਾ ਪਾਪੂਲੇਸ਼ਨ ਨੂੰ। ਬਟ ਸੋਚਣ ਦੀ ਗੱਲ ਇਹ ਹੈਗੀ ਹੈ ਕਿ ਪੜ੍ਹੇ ਲਿਖੇ ਸਿਵਲ ਇੰਜੀਨੀਅਰ ਹੁੰਦੇ ਨੇ, ਸਾਰੇ ਪੜ੍ਹੇ ਲਿਖੇ ਅਫਸਰ ਹੁੰਦੇ ਨੇ, ਜਦ ਸਿਟੀ ਡਿਜ਼ਾਈਨ ਕਰਦੇ ਨੇ, ਉਹ ਪੜ੍ਹਾਈ ਉਦੋਂ ਕਿੱਥੇ ਜਾਂਦੀ ਹੈ ਕਿ ਇੱਕ ਸਿਟੀ ਨਾਲ ਡਿਜ਼ਾਈਨ ਕੀਤੀ ਜਾਵੇ ਔਰ ਸੰਭਾਲੀ ਜਾਵੇ। ਰੈਜ਼ੀਡੈਂਟਸ ਅੱਜ ਗਟਰ ਦੇ ਪਾਣੀ ਚੋਂ ਨਿਕਲਣ ਤੇ ਮਜਬੂਰ ਨੇ, ਬੱਚੇ ਬਿਮਾਰ ਹੋ ਰਹੇ ਨੇ, ਮਲੇਰੀਆ, ਡੇਂਗੂ। ਕਰੋੜਾਂ ਰੁਪਇਆ ਡੇਂਗੂ ਦੀ ਅ, ਦਵਾਈ ਵਾਸਤੇ ਖਰਚਿਆ ਜਾ ਰਿਹਾ, ਮਲੇਰੀਆ ਦੀ ਫੋਗਿੰਗ ਵਾਸਤੇ, ਬਟ ਉਹਦਾ ਵਨ ਫੋਰਥ ਵੀ ਅਗਰ ਖਰਚਿਆ ਜਾਵੇ, ਸੀਵਰੇਜ ਠੀਕ ਕੀਤੇ ਜਾਣ ਤੇ ਇਹ ਸਮੱਸਿਆ ਨਾ ਆਵੇ। ਜੁੜੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਹੋਰ News update ਵਾਸਤੇ ਜੀ। ਸਰਬਜੀਤ ਸਿੰਘ ਨਾਲ ਤੇ ਕੈਮਰਾਮੈਨ ਰਮਨ ਨਾਲ, ਡੀਸੀ ਆਫਿਸ ਮੋਹਾਲੀ ਤੋਂ ਜੀ। ਧੰਨਵਾਦ।